ਇੱਕ ਆਰਡਰ ਆਇਆ ਹੈ, ਜਿਸ ਆਰਡਰ ਦੇ ਮਾਧਿਅਮ ਰਾਹੀਂ ਹੁਣ ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਨੇ, ਉਹਨਾਂ ਨੂੰ ਫਾਇਦਾ ਮਿਲ ਸਕਦਾ। ਇੰਜ ਕਹਿ ਲਈਏ ਕਿ ਜਿਨ੍ਹਾਂ ਨੂੰ ਐਮਐਲਏ ਜਾਂ ਅਧਿਕਾਰੀ ਪੰਚਾਇਤਾਂ ਨੂੰ ਕੰਮ ਨਹੀਂ ਕਰਨ ਦੇ ਰਹੇ, ਧੱਕੇ ਦੇ ਨਾਲ ਪ੍ਰਬੰਧਕ ਲਾ ਦਿੰਦੇ ਨੇ, ਉਹਨਾਂ ਦਾ ਇੱਕ ਅੱਧਾ ਮੈਂਬਰ ਘੱਟ ਹੋਣ ਕਰਕੇ ਹੁਣ ਉਹਨਾਂ ਦੇ ਲਈ ਇੱਕ ਨਵਾਂ ਆਰਡਰ ਕੀਤਾ ਹੈ। ਇਹ ਆਰਡਰ ਘੱਲ ਖੁਰਦ ਪੰਚਾਇਤ, ਜੋ ਕਿ ਫਿਰੋਜ਼ਪੁਰ ਦਿਹਾਤੀ ਹਲਕੇ ਦੇ ਵਿੱਚ ਆ, ਉਸ ਪੰਚਾਇਤ ਨੂੰ ਕੀਤਾ ਗਿਆ ਔਰ ਸਰਪੰਚ ਸਾਡੇ ਕੋਲੇ ਮੌਜੂਦਾ ਸੁਖਜਿੰਦਰ ਸਿੰਘ ਮੌਜੂਦ ਨੇ ਔਰ ਇਹ ਆਰਡਰ ਲੈ ਕੇ ਆਏ ਨੇ। ਇਹਨਾਂ ਦਾ ਇੱਕ ਮੈਂਬਰ ਘੱਟ ਸੀ, ਪਰ ਇਹਨਾਂ ਨੂੰ ਪ੍ਰਬੰਧਕ ਲਾ ਕੇ ਇਹਨਾਂ ਦੇ ਪਿੰਡ ਦੇ ਵਿੱਚ ਸਰਕਾਰੀ ਤੌਰ ਤੇ ਕੰਮ ਕਰਵਾਇਆ ਗਿਆ, ਜੋ ਕਿ ਇਸ ਆਰਡਰਾਂ ਦੇ ਵਿੱਚ ਗੈਰ ਕਾਨੂੰਨੀ ਲਿਖਿਆ ਗਿਆ ਹੈ। ਪਰ ਹੁਣ ਪੂਰੀ ਜਾਣਕਾਰੀ ਇਹਨਾਂ ਤੋਂ ਲੈ ਲੈਂਦੇ ਹਾਂ, ਕਿਵੇਂ ਆਰਡਰ ਲੈ ਕੇ ਆਏ, ਕਿੱਥੋਂ ਆਏ, ਇਹ ਕਾਨੂੰਨ ਕੀ ਹੈਗਾ। ਇਹ ਪੰਚਾਇਤਾਂ ਨੂੰ ਬਹੁਤ ਕੰਮ ਦੇਣ ਵਾਲੀ ਵੀਡੀਓ ਆ, ਗੌਰ ਦੇ ਨਾਲ ਸੁਣਨਾ, ਬਾਕੀ ਪੂਰੀ ਗੱਲਬਾਤ ਕਰ ਲੈਂਦੇ ਹਾਂ। ਸੁਖਜਿੰਦਰ ਜੀ, ਇਹ ਕੀ ਆਰਡਰ ਆ, ਕੀ ਸ਼ਿਕਾਇਤ ਸੀ ਤੁਹਾਡੀ, ਜਿਸ ਸ਼ਿਕਾਇਤ ਤੋਂ ਬਾਅਦ ਇਹ ਡਾਇਰੈਕਟਰ ਚੰਡੀਗੜ੍ਹ ਦਾ ਆਰਡਰ ਆਇਆ ਹੈ ਔਰ ਤੁਸੀਂ ਆਰਡਰ ਸਾਡੇ ਨਾਲ ਸਾਂਝਾ ਕਰ ਰਹੇ ਹੋ?
ਸਰ, ਮੇਰੀ ਜੋ ਪੰਚਾਇਤ ਦੀ ਰੁਕਾਵਟ ਬਣੀ ਹੋਈ ਹੈ, ਜਦੋਂ ਦੀਆਂ ਪੰਚਾਇਤਾਂ ਬਣੀਆਂ ਉਦੋਂ ਤੋਂ ਹੀ ਮਸਲਾ ਇਹ ਚੱਲ ਰਿਹਾ ਹੈ ਵੀ ਮੇਰੇ ਜਿਹੜੇ ਮਤਲਬ ਮੈਂਬਰ ਮੇਰੇ ਨਾਲ ਚਾਰ ਹੈ ਜੀ ਅਤੇ ਇੱਕ ਮੇਰੀ ਵੋਟ ਆ, ਪੰਜ ਵੋਟਾਂ ਬਣਦੀਆਂ। ਐਂਟੀ ਧਿਰ ਦੇ ਵਿੱਚ ਪੰਜ ਮੈਂਬਰ ਐਂਟੀ ਧਿਰ ਦੇ ਵਿੱਚ ਹੈ। ਉਸ ਤੋਂ ਬਾਅਦ ਕੀ ਹੈਗਾ ਵੀ ਜਿਹੜੀਆਂ ਇਹ ਪੰਜ ਪੰਜ ਵੋਟਾਂ ਦੋਨੋਂ ਬਰਾਬਰ ਹੈਗੀਆਂ, ਜਦ ਕਿ ਕਾਨੂੰਨ ਦੇ ਮੁਤਾਬਕ ਪਿੰਡ ਦੇ ਉੱਪਰ ਪ੍ਰਬੰਧਕ ਨਹੀਂ ਲੱਗ ਸਕਦਾ ਸੀਗਾ। ਇਹ ਸਭ ਮਿਲੀ ਭੁਗਤ ਕਰਕੇ ਸਭ ਐਮਐਲਏ ਸਾਹਿਬ ਦੀ ਮੇਨ ਮੌਜੂਦਗੀ ਰਹੀ ਹੈ, ਮੇਨ ਮੌਜੂਦਗੀ, ਔਰ ਨਾਲ ਜਿਹੜੇ ਲੱਗਦੇ ਆਪਣੇ ਸਰਕਾਰੀ ਮੁਲਾਜ਼ਮ ਹੈ, ਬੀਡੀਪੀਓ ਦਫ਼ਤਰ, ਡੀਡੀਪੀਓ ਦਫ਼ਤਰ ਔਰ ਨਾਲ ਸੈਕਟਰੀ, ਪ੍ਰਬੰਧਕ, ਜੋ ਵੀ ਪ੍ਰਸ਼ਾਸਨ ਮਿਲਿਆ ਹੋਇਆ, ਇਹਨਾਂ ਨੇ ਮੇਰੇ ਪਿੰਡ ਦੇ ਵਿੱਚ ਧੱਕੇਸ਼ਾਹੀ ਕੀਤੀ ਹੈ, ਜਦ ਕਿ ਬਿਲਕੁਲ ਕਾਨੂੰਨ ਦੇ ਉਲਟ ਜਾ ਕੇ ਮੇਰੇ ਪਿੰਡ ਦਾ ਪ੍ਰਬੰਧਕ ਲਾਇਆ ਗਿਆ। ਉਸ ਤੋਂ ਬਾਅਦ ਮੈਂ ਆਪਣੇ ਜੋ ਕਾਨੂੰਨੀ ਪ੍ਰਕਿਰਿਆ ਉਹ ਕੀਤੀ। ਮੈਂ ਆਪਣੀਆਂ ਜਿਹੜੀਆਂ ਏਜੰਡਾ ਨੋਟਿਸ ਕੱਢੇ ਮੈਂਬਰਾਂ ਨੂੰ ਚੌਂਕੀਦਾਰ ਭੇਜ ਕੇ। ਉਸ ਤੋਂ ਬਾਅਦ ਮੈਂ ਜਿਹੜੇ ਏਜੰਡਾ ਨੋਟਿਸ ਭੇਜੇ, ਉਹਨਾਂ 'ਤੇ ਰਿਸੀਵਿੰਗ ਹੋਈ ਹੋਈ ਹੈ, ਸੈਕਟਰੀ ਨੂੰ ਵੀ ਦੱਸਿਆ ਗਿਆ ਔਰ ਤਿੰਨ ਵਾਰ-ਵਾਰ ਅੱਗੇ ਪਿੱਛੇ ਜਿਹੜੇ ਏਜੰਡਾ ਨੋਟਿਸ ਕੱਢ ਕੇ ਮੀਟਿੰਗਾਂ ਬੁਲਾਈਆਂ ਗਈਆਂ, ਜੋ ਕਿ ਮਤਲਬ ਪੰਚਾਇਤ ਸਰਪੰਚ ਦੀ ਮੇਨ ਜ਼ਿੰਮੇਵਾਰੀ ਬਣਦੀ ਹੁੰਦੀ ਹੈ। ਜਦੋਂ ਮੈਂ ਉਹ ਬੁਲਾਈਆਂ ਤਾਂ ਉਸ ਤੋਂ ਬਾਅਦ ਵੀ ਅਗਲੀ ਜਿਹੜੀ ਮਤਲਬ ਮੈਂ ਸਾਰੇ ਹੀ ਮੈਂਬਰ ਜਿਹੜੇ ਵੀ ਉਸ ਮੀਟਿੰਗਾਂ ਦੌਰਾਨ ਗੈਰ ਹਾਜ਼ਰ ਰਹੇ, ਸਾਰਿਆਂ ਨੂੰ ਆਪਣੀਆਂ ਏਜੰਡਾ ਨੋਟਿਸ ਕੱਢ ਕੇ ਉਹਨਾਂ ਦਾ ਕਾਰਨ ਪੁੱਛਿਆ ਵੀ ਤੁਸੀਂ ਤਿੰਨ ਮੀਟਿੰਗਾਂ ਦੌਰਾਨ ਪੰਜ ਮੈਂਬਰ ਮੇਰੇ ਗੈਰ ਹਾਜ਼ਰ ਰਹੇ ਸੀ ਤੇ ਜਿਹੜਾ ਛੇਵਾਂ ਸੈਕਟਰੀ। ਤੇ ਉਸ ਤੋਂ ਬਾਅਦ ਜਿਹੜੀਆਂ ਮੈਂ ਮੀਟਿੰਗਾਂ ਕੀਤੀਆਂ, ਆਪਣੇ ਆਪ ਦੀ ਕਾਰਵਾਈ ਰਜਿਸਟਰ ਤੇ ਆਪ ਮਤੇ ਪਾਏ। ਮਤਾ ਪਾਉਣ ਤੋਂ ਬਾਅਦ ਉਸ ਤੋਂ ਬਾਅਦ ਫਿਰ ਮੈਂ ਇਹ ਜਿਹੜੀਆਂ ਉੱਚ ਅਧਿਕਾਰੀਆਂ ਤੱਕ ਆਪਣੀਆਂ ਜਿਹੜੀਆਂ ਕੰਪਲੇਂਟਾਂ, ਸਾਰੀਆਂ ਸ਼ਿਕਾਇਤਾਂ ਪਹੁੰਚਾਈਆਂ ਵੀ ਮੇਰੇ ਪਿੰਡ ਦੇ ਵਿੱਚ ਜੋ ਇਹ ਹੋ ਰਿਹਾ ਇਸ 'ਤੇ ਕਾਨੂੰਨੀ ਕਾਰਵਾਈ, ਜਿਹੜੇ ਮੈਂਬਰ ਮੇਰੇ ਨਾਲ ਸਹਿਮਤ ਨਹੀਂ ਹੈ ਔਰ ਸੈਕਟਰੀ ਵੀ ਜੋ ਕਿ ਮਿਲੀ ਭੁਗਤ ਹੈ ਉਹ ਕਰ ਰਿਹਾ, ਆਪਣੇ ਐਮਐਲਏ ਦਫ਼ਤਰ ਨਾਲ ਰਲਿਆ ਹੋਇਆ, ਉਹ ਵੀ ਪਿੰਡ ਦੇ ਵਿੱਚ ਨਹੀਂ ਆ ਰਿਹਾ ਤੇ ਉਹਦੇ ਖਿਲਾਫ ਵੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਹੁਣ ਆਰਡਰ ਆਇਆ ਉਸ ਦਾ, ਕੀ ਕਾਰਵਾਈ ਕਾਨੂੰਨੀ ਹੋਈ ਆ? ਕਿਉਂਕਿ ਤੁਹਾਡੀ ਕਾਰਵਾਈ ਤੁਸੀਂ ਉਦੋਂ ਪਿਛਲੀ ਇੰਟਰਵਿਊ 'ਚ ਵੀ ਦੱਸਿਆ ਸੀ ਵੀ ਇੱਥੋਂ ਸਾਰੇ ਅਫਸਰਾਂ ਨੇ ਹੱਥ ਚੱਕਤੇ ਸੀ ਵੀ ਅਸੀਂ ਨਹੀਂ ਇੱਥੇ ਕਾਰਵਾਈ ਕਰਨੀ, ਤੁਸੀਂ ਇਹ ਗੱਲ ਕਹੀ ਸੀ ਵੀ ਉਹਨਾਂ ਦੀ ਮਿਲੀ ਭੁਗਤ ਸੀਗੀ, ਪਰ ਹੁਣ ਇਹ ਕਾਰਵਾਈ ਕਿੱਥੋਂ ਹੋਈ ਆ?
ਉਸ ਤੋਂ ਬਾਅਦ ਸਰ, ਮੈਂ ਤੁਹਾਨੂੰ ਦੱਸਣਾ ਚਾਹਣਾ ਵੀ ਇਹ ਜਿਹੜੇ 2-3 ਮਹੀਨੇ ਦਾ ਗੈਪ ਪਾ ਕੇ ਮੈਂ ਸਾਰੇ ਉੱਚ ਅਧਿਕਾਰੀਆਂ ਨੂੰ ਇਹ ਸ਼ਿਕਾਇਤਾਂ ਦਿੱਤੀਆਂ ਸੀਗੀਆਂ, ਬੀਡੀਪੀਓ, ਡੀਡੀਪੀਓ, ਏਡੀਸੀ ਔਰ ਡਾਇਰੈਕਟਰ ਸਾਹਿਬ ਦੇ ਵੀ ਤੇ ਡੀਸੀ ਸਾਹਿਬ ਦੇ ਵੀ ਸਭ ਦਰਖਾਸਤਾਂ ਗਈਆਂ ਹੋਈਆਂ। ਇਹ ਹਰ ਇੱਕ ਐਪਲੀਕੇਸ਼ਨ ਦਾ ਨੰਬਰ ਲੱਗਿਆ ਹੋਇਆ। ਇਹਨਾਂ ਦਰਖਾਸਤਾਂ ਨੂੰ ਲੈ ਕੇ ਮੈਂ ਡਾਇਰੈਕਟਰ ਆਪਣੇ ਪੇਂਡੂ ਵਿਕਾਸ ਤੇ ਪੰਚਾਇਤ ਚੰਡੀਗੜ੍ਹ ਜੋ ਬੈਠਦੇ ਆ, ਉਹਨਾਂ ਕੋਲੇ ਆਪਣਾ ਕੇਸ ਲਗਾਇਆ ਸੀ ਵਕੀਲ ਦੇ ਜ਼ਰੀਏ। ਉਹ ਤੀਜੇ ਮਹੀਨੇ ਦੇ ਵਿੱਚ ਲੱਗਿਆ ਸੀ, ਜਦ ਕਿ ਤੀਜੇ ਮਹੀਨੇ ਤੋਂ ਲੈ ਕੇ ਛੇਵੇਂ ਮਹੀਨੇ ਤੱਕ ਮੇਰੀ ਕੋਈ ਹਜੇ ਤੱਕ ਸੁਣਵਾਈ ਨਹੀਂ ਹੋਈ ਸੀ। ਔਰ ਜਿਹੜਾ ਤੀਜਾ ਆਰਡਰ ਮੇਰਾ ਪ੍ਰਬੰਧਕ ਦਾ 22/6/2025 ਨੂੰ ਖਤਮ ਹੋ ਗਿਆ ਸੀ ਤੇ ਮੈਂ 25/6/2025 ਨੂੰ ਜਾ ਕੇ ਡਾਇਰੈਕਟ ਮਿਲਿਆ ਉਹਨਾਂ ਨੂੰ, ਡਾਇਰੈਕਟਰ ਸਾਹਿਬ ਨੂੰ ਸਿੱਧਾ ਜਾ ਕੇ ਪੇਸ਼ ਹੋਇਆ। ਜੋ ਵੀ ਐਪਲੀਕੇਸ਼ਨਾਂ ਮੈਂ ਦਿੱਤੀਆਂ ਸੀ, ਸਾਰੀਆਂ ਐਪਲੀਕੇਸ਼ਨਾਂ ਉਹਨਾਂ ਨੂੰ ਪੇਸ਼ ਕੀਤੀਆਂ ਗਈਆਂ। ਆਪਦੀ ਜਿਹੜੀ ਸਾਰੀ ਦੁੱਖ ਦੀ ਕਹਾਣੀ ਆ ਮੈਂ ਉਹਨਾਂ ਨੂੰ ਦੱਸੀ। ਉਹਨਾਂ ਨੇ ਸਾਰਾ ਪੂਰਾ ਸੀਰੀਅਸ ਮੈਟਰ ਉਹਨਾਂ ਨੇ ਪੜ੍ਹਿਆ ਔਰ ਆਪਣੇ ਰੀਡਰ ਸਾਹਿਬ ਨਾਲ ਸਾਰੀ ਜਾਣਕਾਰੀ ਲਈ ਉਹਨਾਂ ਤੋਂ ਵੀ ਪ੍ਰੋਪਰ ਕੀ ਹੈ ਕੇਸ। ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਅਗਲੀ ਕੋਰਟ ਹੈ 1/7/2025 ਨੂੰ ਲੱਗੀ ਤੇ ਜਦ ਕਿ ਉਹ ਜਿਹੜਾ ਇਹ ਆਰਡਰ ਹੈ ਮੇਰਾ 1/7/2025 ਨੂੰ ਡਾਇਰੈਕਟਰ ਸਾਹਿਬ ਨੇ ਕੀਤਾ ਵੀ ਤੁਸੀਂ ਪੰਜ ਮੈਂਬਰ ਉੱਧਰ ਹੈ ਤੇ ਪੰਜ ਤੁਸੀਂ ਬਣਦੇ ਹੋ, ਜਿਹੜੀ ਤੁਹਾਡੀ ਸਰਪੰਚ ਦੀ ਐਕਸਟਰਾ ਵੋਟ ਹੁੰਦੀ, ਕਾਸਟਿੰਗ ਵੋਟ, ਉਹ ਬੀਡੀਪੀਓ ਦਫ਼ਤਰ ਨੂੰ, ਬੀਡੀਪੀਓ ਸਾਹਿਬ ਨੂੰ ਅਧਿਕਾਰ ਦਿੱਤਾ ਵੀ ਤੁਸੀਂ ਇਹਨਾਂ ਦੀ ਜਿਹੜੀ ਐਕਸਟਰਾ ਵੋਟ ਪਾ ਕੇ ਇਹਨਾਂ ਦਾ ਕੰਮ ਚਲਾਓ। ਉਹ ਜੋ ਕਿ ਇਹਨਾਂ ਨੇ ਹੁਣ ਮੈਨੂੰ ਚਿੱਠੀ ਮਿਲੀ ਹੈ ਇੱਕ ਦੋ ਦਿਨ ਪਹਿਲਾਂ, 28 ਤਰੀਕ ਨੂੰ ਕਰਾ ਰਹੇ ਆ, 28/7/2025 ਨੂੰ ਮੇਰੀ ਉਹ ਮੀਟਿੰਗ ਰੱਖੀ ਹੋਈ ਆ ਬਲਾਕ ਦੇ ਵਿੱਚ। ਜਦ ਕਿ ਮੈਨੂੰ ਲੱਗਦਾ ਹੈ ਵੀ ਇਸ ਦੇ ਵਿੱਚ ਵੀ ਮੇਰੇ ਨਾਲ ਕੋਈ ਧੱਕੇਸ਼ਾਹੀ ਹੇਰਾਫੇਰੀ ਹੋਊਗੀ, ਜਿਸ ਤਰ੍ਹਾਂ ਐਮਐਲਏ ਔਰ ਜਿਹੜੇ ਵੀ ਸਰਕਾਰੀ ਅਧਿਕਾਰੀ ਹੈ, ਡੀਡੀਪੀਓ, ਬੀਡੀਪੀਓ, ਜੋ ਵੀ ਸਟਾਫ ਰਲ ਮਿਲ ਕੇ ਮਿਲੀ ਭੁਗਤ ਕਰਕੇ ਮੇਰੇ ਨਾਲ ਧੱਕੇਸ਼ਾਹੀ ਕਰਨਗੇ। ਮੈਨੂੰ ਨਹੀਂ ਲੱਗਦਾ ਵੀ ਮੇਰੇ ਪਿੰਡ ਦੇ ਵਿੱਚ ਇਹਨਾਂ ਨੇ ਕੰਮ ਚਲਾਉਣ ਨੂੰ ਇਹ ਮੈਨੂੰ ਦੇਣਗੇ। ਦੂਜੀ ਗੱਲ ਸਰ, 1/7/2025 ਦੇ ਡਾਇਰੈਕਟਰ ਸਾਹਿਬ ਦੇ ਆਰਡਰ ਹੋਏ ਹੋਏ ਆ ਔਰ ਇਸ ਨੂੰ ਲੈ ਕੇ ਮੈਂ ਡੀਡੀਪੀਓ ਸਾਹਿਬ ਨੂੰ ਮਿਲਿਆ, ਬੀਡੀਪੀਓ ਸਾਹਿਬ ਨੂੰ ਮਿਲਿਆ ਵੀ ਸਰ, ਮੇਰੇ ਆ ਆਰਡਰ ਹੋ ਚੁੱਕੇ ਆ, ਜਿਹੜੀ ਪ੍ਰਬੰਧਕ ਦੀ ਜਿਹੜੀ ਚਿੱਠੀ ਹੈ ਉਹਨੂੰ ਖਾਰਜ ਕਰਕੇ ਡਾਇਰੈਕਟਰ ਸਾਹਿਬ ਨੇ ਸਾਡੇ ਪਿੰਡ ਦੇ ਜਿਹੜੇ ਆਰਡਰ ਹੈ ਇਹ ਕੀਤੇ ਗਏ ਆ ਵੀ ਜਿਹੜੀ ਐਕਸਟਰਾ ਵੋਟ ਸਰਪੰਚ ਨੂੰ ਪਾਉਣ ਦਾ ਅਧਿਕਾਰ ਦੇ ਕੇ ਪਿੰਡ ਦਾ ਜਿਹੜੇ ਕੰਮਕਾਜ ਆ ਚਲਾਏ ਜਾਣ, ਪਿੰਡ ਨੂੰ ਕਿਸੇ ਚੀਜ਼ ਦਾ ਕੋਈ ਅੜਿੱਕਾ ਨਾ ਲੱਗੇ। ਔਰ ਮੈਂ ਡੀਡੀਪੀਓ ਸਾਹਿਬ ਨੂੰ ਮਿਲਿਆ ਵੀ ਹਾਂ ਤੇ ਡੀਡੀਪੀਓ ਸਾਹਿਬ ਨੇ ਕਿਹਾ ਵੀ ਮੈਂ ਜਿਹੜੀ ਉਹਨਾਂ ਨੂੰ ਕਹਿ ਦਿੰਦਾ, ਜਲਦੀ ਤੁਹਾਡੀ ਕਰਵਾ ਦੇਣਗੇ। ਜਦ ਕਿ ਮੀਟਿੰਗ ਤਾਂ ਰੱਖ ਲਈ ਗਈ ਆ, ਬਟ ਮੈਂ ਉਹਨਾਂ ਨੂੰ ਇਹ ਰਿਟਨ ਦੇ ਵਿੱਚ ਵੀ ਚਿੱਠੀ ਦੇ ਚੁੱਕਿਆ ਡੀਡੀਪੀਓ, ਬੀਡੀਪੀਓ ਨੂੰ ਵੀ, ਬੀਡੀਪੀਓ ਸਾਹਿਬ ਨੂੰ ਵੀ, ਜਿਹੜੇ ਮੇਰੇ ਪਿੰਡ ਦੇ ਵਿੱਚ ਜਿਹੜੇ ਕੰਮਕਾਰ ਚੱਲ ਰਹੇ ਆ ਉਹ ਬੰਦ ਕਰਵਾਏ ਜਾਣ।
ਔਰ ਉਹਨਾਂ ਨੇ ਹਜੇ ਤੱਕ ਮੇਰੇ ਪਿੰਡ ਦੇ ਕੋਈ ਵੀ ਕੰਮ ਕਾਜ ਆ ਹਜੇ ਤੱਕ ਬੰਦ ਨਹੀਂ ਕਰਵਾਇਆ, ਜਦ ਕਿ ਨਿਰੰਤਰ ਚੱਲ ਰਹੇ ਹੈ। ਅੱਜ ਵੀ ਮੈਂ ਤੁਹਾਨੂੰ ਦਿਖਾ ਸਕਦਾ, ਅੱਜ ਵੀ ਮੇਰੇ ਪਿੰਡ ਦੇ ਵਿੱਚ ਕੰਮ ਚੱਲ ਰਹੇ ਹੈ।
ਆਰਡਰ ਦੇ ਵਿੱਚ ਲਿਖਿਆ ਹੋਇਆ ਵੀ ਕੰਮ ਬੰਦ ਕੀਤੇ ਜਾਣ ਜਾਂ ਜਿਹੜਾ ਪ੍ਰਬੰਧਕ ਲੱਗਾ ਨੂੰ ਹਟਾ ਦਿੱਤਾ ਜਾਵੇ ਉਨੀ ਦੇਰ ਤੱਕ ਜਿੰਨੀ ਦੇਰ ਤੱਕ ਤੁਸੀਂ ਨਹੀਂ ਲੱਗਦੇ, ਇਸ ਤਰ੍ਹਾਂ ਹੈ ਆਰਡਰ 'ਚ?
ਬਿਲਕੁਲ ਜੀ, ਪ੍ਰਬੰਧਕ ਦੀ ਰਿਪੋਰਟ ਉਹਨਾਂ ਨੇ ਖਾਰਜ ਕਰਕੇ ਹੀ 1 ਤਰੀਕ ਨੂੰ 1/7/2025 ਨੂੰ ਆਰਡਰ ਕੀਤਾ ਵੀ ਸਰਪੰਚ ਦੀ ਜਿਹੜੀ ਐਕਸਟਰਾ ਕਾਸਟਿੰਗ ਵੋਟ ਹੈ ਪਾਉਣ ਦਾ ਅਧਿਕਾਰ ਬੀਡੀਪੀਓ ਨੂੰ ਮੀਟਿੰਗ ਕਰਕੇ ਪਿੰਡ ਦੇ ਵਿੱਚ ਦਿੱਤਾ ਗਿਆ।
ਤੇ ਹੁਣ ਤਾਂ 20 ਦਿਨ ਤੋਂ ਉੱਪਰ ਕਰੀਬ ਬੀਤ ਗਿਆ 1 ਤਰੀਕ ਤੋਂ, ਜੇ ਹੁਣ ਗੱਲ ਕਰੀਏ ਤਾਂ ਫਿਰ ਇਹਦਾ ਮਤਲਬ ਇਹਨਾਂ ਨੇ ਹਜੇ ਤੱਕ ਕਾਸਟਿੰਗ ਵੋਟ ਕਰਵਾਈ ਨਹੀਂ ਤੁਹਾਡੀ?
ਨਹੀਂ ਕਰਵਾਈ ਸਰ। ਦੂਜੀ ਗੱਲ ਮੈਂ ਇਹ ਦੱਸਣਾ ਚਾਹੁੰਦਾ ਵੀ ਮੈਂ ਰਿਟਨ ਦੇ ਵਿੱਚ ਚਿੱਠੀ ਇਹ ਦਿੱਤੀ ਸੀ ਵੀ ਪਿੰਡ ਦੀ ਸਾਂਝੀ ਜਗ੍ਹਾ ਤੇ ਜਿਹੜੀ ਇਹ ਪਿੰਡ ਦੀ ਮੀਟਿੰਗ ਰੱਖੀ ਜਾਵੇ, ਜਦ ਕਿ ਇਹਨਾਂ ਨੇ ਮਿਲੀ ਭੁਗਤ ਕਰਕੇ ਉਹ ਜਿਹੜੀ 28 ਤਰੀਕ ਦੀ ਮੀਟਿੰਗ ਹੈ ਉਹ ਵੀ ਇਹਨਾਂ ਨੇ ਬਲਾਕ ਦੇ ਵਿੱਚ ਰੱਖੀ ਹੈ, ਜਦ ਕਿ ਉੱਥੇ ਕੋਈ ਸਰਕਾਰੀ ਪ੍ਰਸ਼ਾਸਨ ਕੋਈ ਧੱਕੇਸ਼ਾਹੀ ਹੋ ਸਕੇ ਸਰਪੰਚ ਨਾਲ। ਮੈਨੂੰ ਇਹ ਪੂਰਾ ਖਦਸ਼ਾ ਵੀ ਇਹ ਚੀਜ਼ ਮੇਰੇ ਨਾਲ ਧੱਕੇਸ਼ਾਹੀ ਹੋ ਸਕਦੀ ਹੈ, ਕਿਉਂਕਿ ਮੇਰੀ ਹੁਣ ਤੱਕ 8-9 ਮਹੀਨੇ ਹੋ ਗਏ ਪੰਚਾਇਤ ਨਹੀਂ ਚੱਲਣ ਦਿੱਤੀ, ਹੁਣ ਤੱਕ ਧੱਕੇਸ਼ਾਹੀ ਹੋ ਰਹੀ ਹੈ, ਅੱਗੇ ਵੀ ਮੇਰੇ ਨਾਲ ਹੋਊਗੀ।
ਲੱਗਦਾ ਡਾਇਰੈਕਟਰ ਸਾਹਿਬ ਦੇ ਹੁਕਮਾਂ ਨੂੰ ਫਿਰ ਇੱਥੋਂ ਦੇ ਜਿਹੜਾ ਪ੍ਰਸ਼ਾਸਨ ਆ ਉਹ ਟਿੱਚ ਜਾਣਦਾ?
ਮੰਨਦਾ ਨਹੀਂ ਜੀ, ਬਿਲਕੁਲ ਨਹੀਂ ਮੰਨਦਾ ਜੀ। ਮੈਂ ਡੀਡੀਪੀਓ ਸਾਹਿਬ ਨੂੰ ਮੈਂ 2-3 ਵਾਰੀ ਸਪੈਸ਼ਲ ਮਿਲਿਆ ਜੀ, ਕਈ ਵਾਰੀ ਮਿਲ ਚੁੱਕਿਆ। ਵੈਸੇ ਤਾਂ ਮੈਂ 2-3 ਵਾਰੀ ਸਪੈਸ਼ਲ ਇਸੇ ਖਾਤਰ ਮਿਲਿਆ ਵੀ ਤੁਸੀਂ ਕੰਮ ਬੰਦ ਕਰਵਾਓ। ਇੱਥੇ ਜਿਹੜਾ ਪ੍ਰਸ਼ਾਸਨ ਹੈ ਉਹ ਜੇਈ ਹੈ, ਉਹ ਸੈਕਟਰੀ ਹੈ, ਬੀਡੀਪੀਓ ਦਫ਼ਤਰ ਹੈ ਜਿਹੜਾ ਗਲਤ ਰਿਪੋਰਟਾਂ ਪੇਸ਼ ਕਰਦਾ ਜੀ। ਹੁਣ ਤੱਕ ਮੈਂ 50 ਤੋਂ ਉੱਪਰ ਐਪਲੀਕੇਸ਼ਨਾਂ ਦੇ ਚੁੱਕਿਆ, ਜਦ ਕਿ ਮੈਨੂੰ ਹਜੇ ਵੀ ਕਿਸੇ ਵੀ ਐਪਲੀਕੇਸ਼ਨ ਦਾ ਕੋਈ ਵੀ ਰਿਪਲਾਈ ਕਿਸੇ ਦਫ਼ਤਰ ਵੱਲੋਂ ਨਹੀਂ ਆਇਆ ਵੀ ਇਸ ਐਪਲੀਕੇਸ਼ਨ ਦਾ ਕੀਤਾ ਕੀ ਹੈ, ਉੱਥੇ ਹੀ ਦੱਬ ਦਿੱਤੀ ਜਾਂਦੀ ਹੈ।
ਹੁਣ ਤੁਹਾਡੀ ਮੰਗ ਕੀ ਆ ਵੀ ਜਿਹੜੀ 28 ਤਰੀਕ ਸ਼ਾਇਦ ਤੁਸੀਂ ਦੱਸੀ ਆ ਵੀ ਉਦੋਂ ਇਹ ਕਹਿ ਰਹੇ ਨੇ ਵੀ ਕਾਸਟਿੰਗ ਵੋਟ ਤੁਹਾਡੀ ਪਵਾ ਕੇ ਤੁਹਾਨੂੰ ਅਧਿਕਾਰ ਦੇ ਦਿੱਤਾ ਜਾਊਗਾ ਕੰਮ ਚਲਾਉਣ ਦਾ, ਲੱਗਦਾ ਕਿ ਉਸ ਦਿਨ ਹੋ ਸਕਦਾ ਵੀ ਤੁਹਾਨੂੰ ਅਧਿਕਾਰ ਦੇ ਦਿੱਤਾ ਜਾਵੇ, ਹੋ ਸਕਦਾ ਜਾਂ ਨਹੀਂ?
ਕਾਨੂੰਨ ਦੇ ਮੁਤਾਬਕ ਤਾਂ ਬਣਦਾ ਜੀ, ਦੇਣਾ ਬਣਦਾ ਇਹਨਾਂ ਦਾ, ਪਰ ਮੈਨੂੰ ਲੱਗਦਾ ਨਹੀਂ ਵੀ ਜਿਸ ਹਿਸਾਬ ਨਾਲ ਮੇਰੇ ਨਾਲ ਪੋਲੀਟੀਕਲ ਦਬਾਅ ਚੱਲ ਰਿਹਾ ਵੀ ਇਹ ਕਿਤੇ ਨਾ ਕਿਤੇ ਧੱਕੇਸ਼ਾਹੀ ਤਾਂ ਜ਼ਰੂਰ ਹੋਊਗੀ। ਮੈਂ ਤਾਂ ਇਹ ਮਾਨ ਸਾਹਿਬ ਨੂੰ, ਭਗਵੰਤ ਮਾਨ ਸਾਹਿਬ ਨੂੰ ਵੀ ਦੱਸਣਾ ਚਾਹੁੰਦਾ ਵੀ ਮੈਂ ਇਹ ਕੀ ਗਲਤੀ ਕਰ ਲਈ ਮੇਰੇ ਨਾਲ, ਮੈਨੂੰ ਦੱਸਿਆ ਜਾਵੇ। ਔਰ ਮੈਂ 2013 ਤੋਂ ਆਮ ਆਦਮੀ ਪਾਰਟੀ ਨਾਲ ਜੁੜਿਆ, ਅੱਜ ਤੱਕ ਆਮ ਆਦਮੀ ਪਾਰਟੀ ਦੇ ਨਾਲ ਹਾਂ। 2017 ਤੋਂ ਲੈ ਕੇ ਮੈਂ ਸਰਕਲ ਪ੍ਰਧਾਨ ਵੀ ਰਿਹਾ, ਹੁਣ ਮੈਂ ਸੋਸ਼ਲ ਮੀਡੀਆ ਬਲਾਕ ਪ੍ਰਧਾਨ ਵੀ ਹਾਂ। ਪਾਰਟੀ ਦੇ ਸੰਗਠਨ ਦੇ ਵਿੱਚ ਹੋਣ ਦੇ ਬਾਵਜੂਦ ਵੀ ਮੇਰੀ ਪੂਰੀ ਪੰਚਾਇਤ ਨੂੰ ਤੋੜਿਆ ਗਿਆ। ਮੇਰੇ ਨਾਲ ਜਦ ਮੈਂ ਜਿੱਦੇ ਸਰਪੰਚ ਬਣਦਾ 15/10/2025 ਨੂੰ ਮੇਰੇ ਨਾਲ 8 ਮੈਂਬਰ ਮੌਜੂਦ ਸੀ। ਮੈਂ 16 ਤਰੀਕ ਨੂੰ ਗੁਰਦੁਆਰਾ ਸਾਹਿਬ ਵੀ ਆਪਣੀ ਪੰਚਾਇਤ ਨੂੰ 8 ਮੈਂਬਰਾਂ ਨੂੰ ਨਾਲ ਲੈ ਕੇ ਗਿਆ ਔਰ ਉਸ ਤੋਂ ਬਾਅਦ 18 ਤਰੀਕ ਨੂੰ 2-3 ਦਿਨ ਬਾਅਦ ਐਮਐਲਏ ਸਾਹਿਬ ਨੇ ਮੈਂਬਰਾਂ ਨੂੰ ਫੋਨ ਕਰਕੇ ਮੇਰੀ ਪੰਚਾਇਤ ਨੂੰ ਤੋੜਿਆ। ਜਿਹੜਾ ਮੇਰੇ ਬਰਾਬਰ ਇਹਨਾਂ ਨੇ ਸਰਪੰਚੀ ਦਾ ਇਲੈਕਸ਼ਨ ਲੜਾਇਆ ਜਿਸ ਨੂੰ, ਉਹ ਅਕਾਲੀ ਦਲ ਦਾ ਮੇਨ ਤੇ ਪੱਕਾ ਵਰਕਰ ਹੈ ਜੀ, ਬਹੁਤ ਪੁਰਾਣਾ ਵਰਕਰ ਹੈ। ਉਹਨੇ ਆਪਣੇ ਗੇਟ ਦੇ ਅੰਦਰੋਂ ਬੋਰਡ ਵੀ ਉਸੇ ਦਿਨ ਉਤਾਰਿਆ ਜਿਸ ਦਿਨ ਮੇਰੇ ਪਿੰਡ ਦਾ ਪ੍ਰਬੰਧਕ ਲਵਾਇਆ, ਔਰ ਐਮਐਲਏ ਸਾਹਿਬ ਨੇ ਉਹਨੂੰ ਮੇਰੇ ਪਿੰਡ ਦਾ ਇਲੈਕਸ਼ਨ ਲੜਾਇਆ ਔਰ ਪੂਰੀ ਉਹਦੀ ਸਪੋਰਟ ਕੀਤੀ, ਮੇਰੀ ਕੋਈ ਸਪੋਰਟ ਨਹੀਂ ਕੀਤੀ।
ਮੇਰੀ ਜਦ ਕਿ ਮੈਂ ਪਾਰਟੀ ਦਾ ਹੋਣ ਦੇ ਬਾਵਜੂਦ ਮੇਰੀ ਸਪੋਰਟ ਕਰਨੀ ਬਣਦੀ ਸੀ ਵੀ ਐਮਐਲਏ ਦੀ ਮੇਰੇ ਇਸ ਇਲੈਕਸ਼ਨ ਦੇ ਵਿੱਚ ਕੋਈ ਸਪੋਰਟ ਨਹੀਂ ਰਹੀ।
ਤਾਂ ਬਿਲਕੁਲ ਤੁਸੀਂ ਆਪ ਦੇਖ ਸਕਦੇ ਹੋ ਕਿ ਜਿਹੜੇ ਇਹ ਆਰਡਰ ਨੇ, ਇਹ ਡਾਇਰੈਕਟਰ ਚੰਡੀਗੜ੍ਹ ਵੱਲੋਂ ਹੋਏ ਨੇ ਔਰ ਇਹਨਾਂ ਆਰਡਰਾਂ ਦੇ ਵਿੱਚ ਸਪੈਸ਼ਲ ਲਿਖਿਆ ਗਿਆ ਹੈ ਕਿ ਜਿਹੜੀ ਕਾਸਟਿੰਗ ਵੋਟ, ਯਾਨੀ ਕਿ ਜਦੋਂ 5 5 50 50 ਹੋ ਜਾਂਦੇ ਨੇ, ਉਨੇ ਮੈਂਬਰ ਉਧਰ ਉਨੇ ਉਧਰ ਹੋ ਜਾਂਦੇ ਨੇ, ਤਾਂ ਫਿਰ ਇੱਕ ਮੈਂਬਰ ਜੇ ਉਧਰ ਵੱਧ ਹੋਊਗਾ ਤਾਂ ਉਸ ਤੋਂ ਬਾਅਦ ਜਿਹੜਾ ਕੰਮ ਚਲਾਇਆ ਜਾਂਦਾ ਹੈ। ਪਰ ਪ੍ਰਬੰਧਕ ਲਾ ਦਿੱਤਾ ਗਿਆ ਸੀ, ਉਹ ਵੀ ਗੈਰ ਕਾਨੂੰਨੀ ਢੰਗ ਨਾਲ। ਔਰ ਕਾਸਟਿੰਗ ਵੋਟ ਹੁੰਦੀ ਹੈ, ਸਰਪੰਚ ਦੀ ਇੱਕ ਵੱਖਰੀ ਵੋਟ ਹੁੰਦੀ ਹੈ ਜਿਹਨੂੰ ਇੱਕ ਮੈਂਬਰ ਵਜੋਂ ਅਲੱਗ ਮੰਨ ਲਿਆ ਜਾਂਦਾ ਹੈ। ਔਰ ਉਹ ਇਹ ਹੁਣ ਆਰਡਰ ਉਸ ਚੀਜ਼ ਦਾ ਲੈ ਕੇ ਆਏ ਨੇ ਕਿ ਇਹਨਾਂ ਦੀ ਉਹ ਕਾਸਟਿੰਗ ਵੋਟ ਕਰਵਾ ਕੇ ਸਾਰੇ ਮੈਂਬਰਾਂ ਨੂੰ ਬਹਾ ਕੇ ਦਫ਼ਤਰ ਘੱਲ ਖੁਰਦ ਦੇ ਵਿੱਚ ਵੀਡੀਓ ਸਾਰਾ ਕੁਝ ਕਰਵਾਵੇ ਜਾਂ ਫਿਰ ਸਾਂਝੀ ਜਗ੍ਹਾ ਦੇ ਵਿੱਚ ਇਹ ਚੀਜ਼ ਕਰਵਾਈ ਜਾਵੇ। ਪਰ ਇਹ ਕਹਿੰਦੇ ਨੇ ਵੀ 28 ਤਰੀਕ ਆਉਣ ਵਾਲੀ ਜਿਹੜੀ ਆ, ਉਸ ਨੂੰ ਇਹ ਰੱਖਿਆ ਗਿਆ ਬਲਾਕ ਦੇ ਵਿੱਚ ਔਰ ਸ਼ੰਕਾ ਜਤਾਈ ਜਾ ਰਹੀ ਹੈ ਕਿ ਮੇਰੇ ਨਾਲ ਫਿਰ ਧੱਕਾ ਹੋ ਸਕਦਾ ਹੈ। ਔਰ ਇੱਥੋਂ ਤੱਕ ਵੀ ਕਹਿ ਰਹੇ ਨੇ ਕਿ ਜਿਹੜੇ ਫਿਰੋਜ਼ਪੁਰ ਦੇ ਡੀਡੀਪੀਓ ਹੋ ਗਏ ਜਾਂ ਹੋਰ ਦਫ਼ਤਰ ਅਧਿਕਾਰੀ ਹੋ ਗਏ, ਉਹ ਟਿੱਚ ਜਾਣਦੇ ਨੇ ਡਾਇਰੈਕਟਰ ਦੇ ਹੁਕਮਾਂ ਨੂੰ, ਕਿਉਂਕਿ 1 ਤਰੀਕ ਦੇ ਇਹ ਹੁਕਮ ਆਏ ਹੋਏ ਨੇ ਔਰ ਅੱਜ ਕਰੀਬ 20 ਦਿਨ ਦੇ ਆਸ-ਪਾਸ, 20 ਦਿਨ ਤੋਂ ਉੱਪਰ ਹੋ ਗਏ ਨੇ ਇਸ ਨੂੰ ਆਰਡਰ ਆਇਆਂ ਨੂੰ, ਪਰ ਹਜੇ ਤੱਕ ਕੰਨ ਤੇ ਜੂੰ ਨਹੀਂ ਸਰਕੀ ਔਰ ਹਜੇ ਵੀ ਜਿਹੜਾ ਕੰਮ ਆ ਉਹ ਇਹਨਾਂ ਦਾ ਉਸੇ ਤਰੀਕੇ ਨਾਲ ਚੱਲਦਾ ਹੀ ਨਜ਼ਰ ਆ ਰਿਹਾ। ਹਾਂਜੀ, ਹੋਰ ਕੀ ਕਹਿਣਾ?
ਸਰ, ਇੱਕ ਮੈਂ ਦੱਸਣਾ ਚਾਹੁੰਦਾ ਜੀ, ਇਹਨਾਂ ਨੇ ਜਿਹੜਾ ਇੱਕ ਵੋਟ ਪਾਉਣ ਦਾ, ਕਾਸਟਿੰਗ ਵੋਟ ਪਾਉਣ ਦੀ ਡੇਟ ਵੀ ਇਸੇ ਕਰਕੇ ਲੇਟ ਰੱਖੀ ਹੈ ਕਿਉਂਕਿ ਮੇਰੇ ਪਿੰਡ ਦੀ ਪੰਚਾਇਤੀ ਜ਼ਮੀਨ ਦਾ ਪੈਸਾ ਆਇਆ, ਇਹਨਾਂ ਨੇ ਸਾਰਾ ਪੈਸਾ ਉਹ ਵੀ ਖੁਰਦ-ਬੁਰਦ ਕਰਨਾ। ਹੁਣ ਤੱਕ ਮੇਰੇ ਪਿੰਡ ਦਾ 20 ਲੱਖ ਤੋਂ ਉੱਪਰ ਜਿਹੜੇ ਰੁਪਏ ਨਿਕਲ ਚੁੱਕੇ ਆ, ਜਦ ਕਿ ਮੇਰੇ ਪਿੰਡ ਦੇ ਵਿੱਚ ਕੰਮ ਸਿਰਫ ਹਜੇ ਤੱਕ 6 ਤੋਂ 7 ਲੱਖ ਰੁਪਏ ਦਾ ਕੰਮ ਹੋਇਆ। ਬਾਕੀ ਜਿਹੜਾ 12-13 ਲੱਖ ਰੁਪਏ ਦਾ ਪਤਾ ਨਹੀਂ ਇੱਥੇ ਇਹਨਾਂ ਨੇ ਮਿਲੀ ਭੁਗਤ ਕਰਕੇ ਦਫ਼ਤਰ ਨਾਲ ਕਿੱਥੇ ਖੁਰਦ-ਬੁਰਦ ਕੀਤਾ ਹੈ। ਔਰ ਇੱਕ ਹੋਰ ਸ਼ਿਕਾਇਤ ਆਈ ਹੈ, ਜਦ ਕਿ ਸਰਪੰਚ ਇੱਕ ਦੂਜੇ ਨੂੰ ਜਦੋਂ ਮਿਲਦੇ ਹਾਂ ਅਸੀਂ, ਉੱਥੇ ਇਹ ਕਿਹਾ ਜਾਂਦਾ ਵੀ ਹਰ ਇੱਕ ਸਰਪੰਚ ਦੀ ਇਹ ਕੰਪਲੇਂਟ ਹੈ ਵੀ ਜਿਹੜਾ ਐਮਐਲਏ ਦਫ਼ਤਰ ਹੈ, ਸੈਕਟਰੀ ਸਾਨੂੰ ਇਹ ਕਹਿੰਦੇ ਆ ਵੀ ਐਮਐਲਏ ਦਫ਼ਤਰ ਵੱਲੋਂ ਜਿੰਨਾ ਵੀ ਪੰਚਾਇਤਾਂ ਦਾ ਠੇਕਾ ਆਇਆ ਸਾਡਾ, ਉਹਦਾ ਪੈਸਾ ਜਿਹੜਾ 2% ਐਮਐਲਏ ਦਫ਼ਤਰ ਨੂੰ ਬਾਏ ਚੈੱਕ ਮੰਗਿਆ ਜਾਂਦਾ ਹੈ। ਇਹ ਜਦ ਕਿ ਇਹ ਕਾਨੂੰਨ ਦੇ ਹਿਸਾਬ ਨਾਲ ਬਿਲਕੁਲ ਗਲਤ ਹੈ, ਇਹ ਨਹੀਂ ਹੋਣਾ ਚਾਹੀਦਾ। ਔਰ ਪਿੰਡ ਜਿਹੜਾ ਬਲਾਕ ਘੱਲ ਖੁਰਦ ਦੇ ਅੰਦਰ ਹੈ, ਬਹੁਤ ਜ਼ਿਆਦਾ ਮਤਲਬ ਕਰਪਸ਼ਨ ਹੋ ਰਹੀ ਹੈ ਇਸ ਟਾਈਮ। ਮੈਂ ਤਾਂ ਮਾਨ ਸਾਹਿਬ ਨੂੰ ਕਹੂੰਗਾ ਵੀ ਇਸ ਚੀਜ਼ 'ਤੇ ਬਹੁਤ ਕੰਟਰੋਲ ਕੀਤਾ ਜਾਵੇ, ਜਦ ਕਿ ਘੱਲ ਖੁਰਦ ਬਲਾਕ ਦਾ ਇਸ ਟਾਈਮ ਬਹੁਤ ਹੀ ਮਾੜੇ ਹਾਲਾਤ ਹੈ। ਇਹਨਾਂ ਨੂੰ ਇਸ ਘੱਲ ਖੁਰਦ ਬਲਾਕ ਨੂੰ ਮਾੜੇ ਹਾਲਾਤਾਂ ਦੇ ਵਿੱਚੋਂ ਕੱਢਿਆ ਜਾਵੇ ਅਤੇ ਇੱਥੇ ਜਿਹੜੇ ਅਧਿਕਾਰੀ ਆ ਵਧੀਆ ਲਾਏ ਜਾਣ ਅਤੇ ਜਿਹੜੇ ਕਰਪਟ ਸੈਕਟਰੀ ਆ, ਜਿਹੜਾ ਸੈਕਟਰੀ ਦੀ ਵੀਡੀਓ ਵੀ ਇੱਟਾਂ ਵਾਲੀ ਸਰਪੰਚ ਨੇ ਪਾਈ ਸੀਗੀ, ਜਦ ਕਿ ਉਹਦੇ 'ਤੇ ਵੀ ਹਜੇ ਤੱਕ ਐਮਐਲਏ ਨੇ ਕੋਈ ਕਾਰਵਾਈ ਨਹੀਂ ਹੋਣ ਦਿੱਤੀ, ਜਦ ਕਿ ਇਹ ਐਮਐਲਏ ਦਾ ਖਾਸ ਜਿਹੜਾ ਸੈਕਟਰੀ ਮੰਨਿਆ ਜਾਂਦਾ। ਇਸ ਬਲਾਕ ਦੇ ਵਿੱਚ ਸਭ ਤੋਂ ਵੱਧ ਕਰਪਸ਼ਨ ਕਰਨ ਵਾਲਾ ਇਹ ਸੈਕਟਰੀ ਆ ਖੁਸ਼ਵਿੰਦਰ ਸਿੰਘ। ਇਹ ਮੇਰੇ ਪਿੰਡ ਦੇ ਵਿੱਚ ਵੀ ਸਭ ਤੋਂ ਵੱਧ ਪੈਸਾ ਇਹਨੇ ਕਢਵਾਇਆ।
ਅੱਛਾ, 2% ਜਿਹੜਾ ਤੁਸੀਂ ਕਹਿ ਰਹੇ ਹੋ, 2% ਪੈਸਾ ਪੰਚਾਇਤਾਂ ਤੋਂ, ਉਹ ਕੌਣ ਲੈ ਰਿਹਾ?
ਉਹ ਸੈਕਟਰੀਆਂ ਰਾਹੀਂ ਲਿਆ ਜਾ ਰਿਹਾ ਜੀ। ਉਹ ਸੈਕਟਰੀ ਇਹ ਗੱਲ ਕਹਿੰਦੇ ਹਰ ਇੱਕ ਸਰਪੰਚ ਨੂੰ ਵੀ ਤੁਸੀਂ ਜਿਹੜਾ 2% ਜਿੰਨਾ ਵੀ ਠੇਕਾ ਜੇ ਤੁਹਾਡਾ 10 ਲੱਖ ਆਉਂਦਾ, ਉਹਦਾ 2% ਚੈੱਕ ਕੱਟ ਕੇ ਸਾਨੂੰ ਦਿਓ। ਜਦ ਸਰਪੰਚ ਪੁੱਛਦੇ ਵੀ ਤੁਸੀਂ ਇਹ ਪੈਸਾ ਕੀ ਕਰਨਾ, ਕਿੱਥੇ ਲਾਉਣਾ ਹੈ, ਉਹ ਕਹਿੰਦੇ ਵੀ ਬਲਾਕ ਦੇ ਵਿੱਚੋਂ ਸੈਕਟਰੀਆਂ ਦੀ ਡਿਊਟੀ ਲਾਈ ਗਈ ਹੈ, 2% ਜਿਹੜਾ ਪੈਸਾ ਉਹ ਐਮਐਲਏ ਦਫ਼ਤਰ ਨੂੰ ਜਾਣਾ।
ਕਿਹੜਾ ਐਮਐਲਏ?
ਐਮਐਲਏ ਲੋਕਲ ਜੀ, ਰਜਨੀਸ਼ ਕੁਮਾਰ ਦਹੀਆ ਸਾਹਿਬ, ਇਹੀ ਦਫ਼ਤਰ ਹੈ ਇਹਨਾਂ ਦਾ, ਐਮਐਲਏ ਦਫ਼ਤਰ ਦਾ।
ਉਹ 2% ਲੈ ਰਹੇ ਨੇ ਪੰਚਾਇਤਾਂ ਤੋਂ?
ਹਾਂਜੀ, ਇਹ ਸੈਕਟਰੀਆਂ ਦਾ ਕਹਿਣਾ ਜੀ, ਸਰਪੰਚਾਂ ਨੂੰ ਸ਼ਰੇਆਮ ਕਹਿ ਰਹੇ ਆ ਜੀ। ਚਲੋ ਹੁਣ ਅੱਜ ਸਰਪੰਚ ਕੁਝ ਡਰਦੇ ਨਹੀਂ ਆ ਰਹੇ ਮੀਡੀਆ ਦੇ ਅੱਗੇ, ਜਦ ਕਿ ਉਹਨਾਂ ਨੂੰ ਆਉਣਾ ਚਾਹੀਦਾ। ਇਹ ਨੁਕਸਾਨ ਪਿੰਡ ਦਾ, ਆਮ ਜਨਤਾ ਦਾ ਪੈਸਾ ਹੈ, ਇਹਨਾਂ ਨੂੰ ਗਲਤ ਤਰੀਕਿਆਂ ਨਾਲ ਨਹੀਂ ਵਰਤਣਾ ਚਾਹੀਦਾ। ਇਸ ਐਮਐਲਏ ਦਿਹਾਤੀ ਦੇ ਜਿਹੜਾ ਮਤਲਬ ਫਿਰੋਜ਼ਪੁਰ ਦਿਹਾਤੀ ਦਾ ਬਹੁਤ ਹਲਕੇ ਦੇ ਹਾਲਾਤ ਮਾੜੇ ਕੀਤੇ ਹੋਏ ਆ ਵੀ ਜਿੱਥੇ ਜਿੱਥੇ ਕੋਈ ਨਹੀਂ, ਇਹਨਾਂ ਨੂੰ ਲੱਗਦਾ ਵੀ ਪਿੰਡਾਂ ਦਾ ਜ਼ਿਆਦਾਤਰ ਪੈਸਾ ਪਿਆ ਹੈ, ਉੱਥੇ ਪ੍ਰਬੰਧਕ ਲਵਾ ਕੇ ਪਿੰਡ ਦਾ ਪੈਸਾ ਕਢਵਾ ਰਹੇ ਆ, ਜਿਵੇਂ ਮੇਰੇ ਪਿੰਡ ਹੋ ਰਿਹਾ। ਹੋਰ ਵੀ ਕਈਆਂ ਪਿੰਡਾਂ ਦੀ ਇਹ ਸਮੱਸਿਆ ਹੈ। ਤੁਹਾਡੇ ਕੋਲੇ ਆ ਜਾਣਗੀਆਂ ਕੋਈ ਹੋਰ ਹਫ਼ਤੇ, ਆਉਣ ਵਾਲੇ ਹਫ਼ਤੇ 10 ਦਿਨਾਂ ਦੇ ਵਿੱਚ ਇਹ ਚੀਜ਼ਾਂ ਆ ਜਾਣਗੀਆਂ ਵੀ ਆਮ ਹੀ ਪਿੰਡਾਂ ਦੇ ਵਿੱਚ ਜਿੱਥੇ ਜ਼ਿਆਦਾ ਪੈਸਾ ਪਿਆ ਤੇ ਉਹ ਕੋਈ ਨਾ ਕੋਈ ਬਹਾਨਾ ਬਣਾ ਕੇ ਉੱਥੇ ਪ੍ਰਬੰਧਕ ਲਾ ਦਿੱਤਾ ਜਾਂਦਾ ਤੇ ਪ੍ਰਬੰਧਕ ਲਾ ਕੇ ਸੈਕਟਰੀਆਂ ਦੇ ਰਾਹੀਂ ਤੇ ਬੀਡੀਪੀਓ ਦੇ ਦਫ਼ਤਰ ਦੇ ਰਾਹੀਂ ਤੇ ਜੇਈ ਨੂੰ ਕਿਤੇ ਪ੍ਰਬੰਧਕ ਲਗਾ ਦਿੱਤਾ ਜਾਂਦਾ ਤੇ ਉਹਨਾਂ ਰਾਹੀਂ ਪੈਸਾ ਜਿਹੜਾ ਕਢਵਾ ਲਿਆ ਜਾਂਦਾ। ਇਹ ਜਾਂ ਤਾਂ ਸਿੱਧਾ ਸਪਸ਼ਟ ਪਤਾ ਹੀ ਹੈ ਵੀ ਐਮਐਲਏ ਦਫ਼ਤਰ ਨੂੰ ਜਾਂਦਾ। ਮੈਂ ਤਾਂ ਇਹ ਕਹਿੰਦਾ ਵੀ ਜੇ ਭਗਵੰਤ ਮਾਨ ਸਾਹਿਬ ਨੂੰ ਇਸ ਚੀਜ਼ ਤੇ ਵੈਰੀਫਾਈ ਕਰਨਾ ਚਾਹੀਦਾ ਹੈ। ਜੇਕਰ ਇਹ ਕਰਪਸ਼ਨ ਹੁੰਦੀ ਹੈ ਤੇ ਇਸ ਚੀਜ਼ ਨੂੰ ਰੋਕਣਾ ਚਾਹੀਦਾ ਹੈ। ਜਿਹੜਾ ਬੰਦਾ ਇਹ ਕਰਪਸ਼ਨ ਕਰ ਰਿਹਾ, ਉਹਦੇ ਤੇ ਬਣਦੀ ਢੁਕਵੀਂ ਕਾਰਵਾਈ ਕਰਨੀ ਚਾਹੀਦੀ ਹੈ।
ਬਿਲਕੁਲ, ਤਾਂ ਹੁਣ ਦੇਖਣਾ ਹੀ ਹੋਵੇਗਾ ਕਿ ਇਹ ਜਿਹੜੇ ਇਹਨਾਂ ਦੇ ਆਰਡਰ ਡਾਇਰੈਕਟਰ ਸਾਹਿਬ ਵੱਲੋਂ ਆਏ ਨੇ ਚੰਡੀਗੜ੍ਹ ਤੋਂ ਕਿ ਇਹਨਾਂ ਦੀ ਕਾਸਟਿੰਗ ਵੋਟ ਪਾ ਕੇ ਇਹਨਾਂ ਨੂੰ ਪਿੰਡ ਦੇ ਕੰਮ ਚਲਾਉਣ ਦਾ ਅਧਿਕਾਰ ਦਿੱਤਾ ਜਾਵੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੀ 28 ਤਰੀਕ ਨੂੰ ਕੀ ਇਹਨਾਂ ਨੂੰ ਉਹ ਅਧਿਕਾਰ ਮਿਲਦਾ ਹੈ ਜਾਂ ਫਿਰ ਆਪਣੀ ਮਰਜ਼ੀ ਕਰਕੇ ਅਧਿਕਾਰੀ ਉਸੇ ਤਰੀਕੇ ਨਾਲ ਕੰਮ ਚਲਾਉਂਦੇ ਰਹਿਣਗੇ ਜੋ ਇਹਨਾਂ ਨੇ ਦੱਸਿਆ। ਇਹ ਹੁਣ ਦੇਖਣਾ ਹੋਵੇਗਾ। ਦੇਖਦੇ ਹਾਂ ਇਸ ਇੰਟਰਵਿਊ ਤੋਂ ਬਾਅਦ, ਵੀਡੀਓ ਤੋਂ ਬਾਅਦ ਪ੍ਰਸ਼ਾਸਨ ਹਰਕਤ ਦੇ ਵਿੱਚ ਆਉਂਦਾ ਹੈ ਕਿ ਇਹਨਾਂ ਦਾ ਕੋਈ ਹੱਲ ਹੁੰਦਾ ਹੈ ਜਾਂ ਫਿਰ ਪਰਨਾਲਾ ਉੱਥੇ ਦਾ ਉੱਥੇ ਰਹਿੰਦਾ ਹੈ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।